ये छह वाले दो हो गए ना, 3 3 6।
ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਆਪਾਂ ਨੂੰ ਪਤਾ ਕਿ ਕਰੋਨਾ ਮਹਾਂਮਾਰੀ ਜਿਹੜੀ ਹੈਗੀ ਆ ਇਸ ਟਾਈਮ ਪੂਰੇ ਹਾਈ ਲੈਵਲ 'ਤੇ ਚੱਲ ਰਹੀ ਹੈ। ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਹੈਗੇ ਆ ਆਪਣੇ ਘਰਾਂ 'ਚ ਬੈਠੇ ਆ, ਕੁਆਰੰਟਾਈਨ ਹੋਏ ਬੈਠੇ ਆ, ਉਹਨਾਂ ਦੀ ਵੱਖੋ ਵੱਖਰੀ ਸਮੱਸਿਆਵਾਂ ਵੀ ਸਾਹਮਣੇ ਆ ਰਹੀਆਂ। ਕਈ ਲੋਕ ਇਕੱਲੇ ਹੈਗੇ ਘਰ 'ਚ, ਰੋਟੀ ਪਾਣੀ ਦੀ ਬੜੀ ਤਗੜੀ ਸਮੱਸਿਆ ਹੁੰਦੀ ਹੈ। ਕਈ ਲੋਕ ਜਿਹੜੇ ਹੈਗੇ ਆ ਨੌਕਰੀ ਪੇਸ਼ੇ ਵਾਲੇ ਹੈਗੇ ਆ, ਉਹ ਉਹਨਾਂ ਦੀ ਜਿਹੜੀ ਮਾਲੀ ਹਾਲਤ ਖਰਾਬ ਹੋ ਚੁੱਕੀ ਹੈ ਕਿ ਰੋਟੀ ਪਾਣੀ ਤੋਂ ਤੰਗ ਹੈਗੇ ਆ, ਜਾਂ ਕਈ ਕਈ ਪ੍ਰੋਬਲਮ ਆ ਸਕਦੀਆਂ ਘਰਾਂ ਦੀਆਂ ਜਿਹੜੀਆਂ ਆਪਾਂ ਸੋਚ ਵੀ ਨਹੀਂ ਸਕਦੇ। ਅਜਿਹੇ ਦੇ ਵਿੱਚ ਕੁਝ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਜਿਹੜੀਆਂ ਅੱਗੇ ਆ ਰਹੀਆਂ, ਲੋਕਾਂ ਦੇ ਵਾਸਤੇ ਰੋਟੀ ਪਾਣੀ ਦਾ ਜਿਹੜਾ ਪ੍ਰਬੰਧ ਕਰ ਰਹੇ ਆ। ਸਾਡੇ ਨਾਲ ਇਸ ਟਾਈਮ ਸਮਾਜ ਸੇਵੀ ਹੈਗੇ ਆ ਜੀ ਸੰਜੇ ਖੰਨਾ ਜੀ, ਆਪਾਂ ਸੰਜੀਵ ਖੰਨਾ ਜੀ ਕਹਿੰਦੇ ਇਹਨਾਂ ਨੂੰ। ਇਹ ਕਾਫੀ ਅੱਛਾ ਉਪਰਾਲਾ ਇਹਨਾਂ ਨੇ ਕੀਤਾ ਹੋਇਆ। ਇਹਨਾਂ ਨੇ ਚਪਾਤੀ ਜਿਹੜੀ ਰੋਟੀ ਘਰ ਘਰ ਪਹੁੰਚਾਉਣ ਦੀ, ਕਰੋਨਾ ਕਾਲ ਦੌਰਾਨ ਨਾ ਰੋਟੀ ਘਰ ਘਰ ਪਹੁੰਚਾਉਣ ਦੀ ਇੱਕ ਸੇਵਾ ਸ਼ੁਰੂ ਕੀਤੀ ਹੋਈ ਹੈ। ਬਹੁਤ ਹੀ ਅੱਛਾ ਉਪਰਾਲਾ ਹੈ। ਪਿਛਲੇ 2 ਮਹੀਨੇ ਤੋਂ ਲਗਾਤਾਰ ਇਹ ਸੇਵਾ ਕਰ ਰਹੇ ਆ। ਇਹਨਾਂ ਨੂੰ ਫੋਨ ਕਾਲਸ ਆਉਂਦੀਆਂ ਹੈ ਰੋਟੀ ਦੇ ਵਾਸਤੇ, ਇਹਨਾਂ ਨੂੰ ਔਡਰ ਬੁੱਕ ਕੀਤੇ ਜਾਂਦੇ ਆ ਕਿ ਸਾਨੂੰ ਇੰਨੇ ਫੈਮਿਲੀ ਹੈਗੇ, ਇੰਨੇ ਮੈਂਬਰ ਹੈਗੇ, ਸਾਨੂੰ ਰੋਟੀ ਪਹੁੰਚਾਈ ਜਾਵੇ। ਇਹ ਬਕਾਇਦਾ ਘਰ 'ਚ ਆਪਣੇ ਘਰ ਦੇ ਵਿੱਚ ਰੋਟੀ ਬਣਾ ਕੇ ਹੋਮਮੇਡ ਰੋਟੀਆਂ ਜਿਹੜੀਆਂ ਹੈਗੀਆਂ ਇਹ ਘਰੋਂ ਘਰ ਪਹੁੰਚਾ ਕੇ ਆਉਂਦੇ ਆ। ਇਹਨਾਂ ਦੀ ਸੰਸਥਾ ਬਣੀ ਹੋਈ ਆ, ਘਰੋਂ ਘਰੀ ਫਿਰ ਇਹ ਰੋਟੀਆਂ ਬਣਾ ਕੇ ਸਾਰੇ ਜਣੇ ਇੱਥੇ ਇਕੱਠੀਆਂ ਕਰਦੇ ਆ, ਜੋ ਘਟਦੀ ਹੈ ਇੱਥੇ ਬਣਾਉਂਦੇ ਆ। ਆਪਾਂ ਗੱਲ ਕਰਦੇ ਹਾਂ ਸੰਜੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜੀ ਤੁਸੀਂ ਇੰਨੀ ਸੇਵਾ ਭਾਵਨਾ ਨਾਲ ਕੰਮ ਕਰ ਰਹੇ ਹੋ, ਤੁਹਾਨੂੰ ਕਿੱਥੋਂ ਇਹ ਉਦੇਸ਼ ਕਿੱਥੋਂ ਮਿਲਿਆ ਤੁਹਾਨੂੰ ਜੀ?
ਸਰ, ਇਹ ਪਿਛਲੀ ਵਾਰੀ ਜਿਸ ਟਾਈਮ ਲੋਕਡਾਊਨ ਲੱਗਿਆ ਅਤੇ ਉਸ ਵਕਤ ਇਹ ਬੜੀ ਜ਼ਬਰਦਸਤ ਸਮੱਸਿਆ ਆਈ ਸੀ ਲੋਕਾਂ ਨੂੰ ਅਨਾਜ ਦੀ, ਕਿਉਂਕਿ ਇੱਕਦਮ ਲੋਕਡਾਊਨ ਲੱਗ ਗਿਆ ਸੀਗਾ ਅਤੇ ਉਸ ਵਕਤ ਅਸੀਂ ਜਿਹੜਾ ਸਾਰਾ ਸੁੱਕਾ ਅਨਾਜ ਜਿਹੜਾ ਹੈ ਕਾਫੀ ਦੇਰ ਵੰਡਦੇ ਰਹੇ। ਲੋਕਡਾਊਨ ਵੰਡਣ ਤੋਂ ਬਾਅਦ ਲੋਕਾਂ ਨੂੰ ਖਾਣੇ ਦੀ ਫਿਰ ਸਮੱਸਿਆ ਆਈ। ਖੋਲ੍ਹਣ ਤੋਂ ਬਾਅਦ ਜਿਸ ਟਾਈਮ ਅੱਧ ਪਚੱਧਾ ਖੁੱਲ੍ਹਿਆ, ਉਸ ਵਕਤ ਅਸੀਂ 250 300 ਬੰਦਿਆਂ ਨੂੰ ਰੋਜ਼ ਖਾਣਾ ਬਣਾ ਕੇ ਜਿਹੜਾ ਖਵਾਉਂਦੇ ਰਹੇ। ਇਸ ਵਾਰੀ ਜਦ ਇਹ ਭਿਅੰਕਰ ਬਿਮਾਰੀ ਨੇ ਭਿਅੰਕਰ ਰੂਪ ਆਪਣਾ ਅਖਤਿਆਰ ਕੀਤਾ, ਉਸ ਵਕਤ ਸਾਨੂੰ ਇਹ ਲੱਗਿਆ ਕਿ ਹੁਣ ਤਾਂ ਬੰਦਾ ਬੰਦੇ ਦੇ ਨੇੜੇ ਨਹੀਂ ਜਾ ਰਿਹਾ, ਬੱਚੇ ਵੀ ਮਾਂ ਪਿਓ ਦੇ ਨੇੜੇ ਨਹੀਂ ਜਾ ਰਹੇ। ਜਿਹੜੇ ਬੰਦੇ ਘਰਾਂ 'ਚ ਕੁਆਰੰਟਾਈਨ ਕੀਤੇ ਹੋਏ ਨੇ, ਗੌਰਮੈਂਟ ਕੋਲ ਇੰਨੀ ਥਾਂ ਜਗ੍ਹਾ ਨਹੀਂ ਰਹੀ, ਹਸਪਤਾਲਾਂ 'ਚ ਜਗ੍ਹਾ ਨਹੀਂ ਰਹੀ, ਅਤੇ ਗੌਰਮੈਂਟ ਨੇ ਕਹਿ ਤਾ ਵੀ ਆਪਣੇ ਆਪਣੇ ਘਰਾਂ 'ਚ ਕੁਆਰੰਟਾਈਨ ਹੋਏ ਜਿਹੜਾ ਬੰਦਾ ਕੋਵਿਡ ਤੋਂ ਅਫੈਕਟਡ ਹੈਗਾ, ਪੋਜ਼ੀਟਿਵ ਹੈ। ਅਤੇ ਉੱਥੋਂ ਸਾਡੇ ਦਿਮਾਗ ਦੇ ਵਿੱਚ ਆਇਆ ਵੀ ਕਿਉਂ ਨਾ ਵੀ ਇਹ ਸਾਰੇ ਲੋਕ ਰੋਟੀਆਂ ਤੋਂ ਤੰਗ ਨੇ। ਕਈ ਵਾਰੀ ਲੋਕਾਂ ਤੋਂ ਗੱਲਾਂ ਹੁੰਦੇ ਸੁਣੀਆਂ ਅਤੇ ਦਿਮਾਗ 'ਚ ਆਇਆ ਵੀ ਇਹ ਕਿਉਂ ਨਾ ਘਰੋਂ ਘਰ ਰੋਟੀ ਪਹੁੰਚਾਈ ਜਾਵੇ।
ਅਤੇ ਉਸ ਕਰਕੇ ਉਪਰਾਲਾ ਕੀਤਾ ਅਸੀਂ।
ਅੱਛਾ, ਇਹ ਕਦੋਂ ਕਦੋਂ ਸੇਵਾ ਕਰ ਰਹੇ ਹੋ ਤੁਸੀਂ ਜੀ?
ਇਹ ਜਿਸ ਦਿਨ ਦਾ ਸ਼ੁਰੂ ਹੋਇਆ ਜੀ, ਇੱਕ ਦਿਨ ਬਾਅਦ ਹੀ ਬਸ ਸ਼ੁਰੂ ਹੋ ਗਿਆ ਸੀ ਇਹ ਕੰਮ।
ਅੱਛਾ ਜੀ।
ਹਾਂਜੀ।
ਤੇ ਡੇਲੀ ਕਿੰਨੇ ਕੁ ਲੋਕਾਂ ਤੱਕ ਤੁਸੀਂ ਰੋਟੀ ਜਿਹੜੀ ਪਹੁੰਚਾ ਕੇ ਆਉਂਦੇ ਜੀ?
ਸਵੇਰੇ ਸ਼ਾਮ ਦੀ ਮਿਲਾ ਕੇ ਜੀ ਕੋਈ ਅੰਦਾਜ਼ਨ ਹੋ ਜਾਂਦੀ ਹੈ 235, 40, 270 ਤੱਕ ਵੀ ਚਲੀ ਜਾਂਦੀ ਹੈ ਸਵੇਰੇ ਸ਼ਾਮ ਦੀ ਮਿਲਾ ਕੇ।
ਅੱਛਾ। ਇਹ ਕਿਹੜੇ ਕਿਹੜੇ ਏਰੀਏ 'ਚ ਤੁਸੀਂ ਸਪਲਾਈ ਕਰ ਰਹੇ ਜੀ?
ਅਸੀਂ ਇਹ ਪੂਰਾ ਜ਼ੀਰਕਪੁਰ ਜੀ, ਡੇਰਾਬੱਸੀ ਅਤੇ 20 ਸੈਕਟਰ ਪੰਚਕੂਲਾ ਵੀ ਭੇਜਿਆ ਜੀ।
ਅੱਛਾ। ਅੱਛਾ, ਇਹ ਤੁਸੀਂ ਇੱਥੇ ਬਣਾ ਕੇ ਤੇ ਘਰੋਂ ਘਰੀ ਪਹੁੰਚਾ ਕੇ ਆਉਂਦੇ ਪੈਕ?
ਹਾਂ, ਅਸੀਂ ਇੱਥੇ ਬਣਾ ਕੇ ਅਤੇ ਸਾਡੇ ਜਿਹੜੀ ਸੇਵਾ ਕਰਨ ਵਾਲੇ ਨੇ, ਸਾਡੇ ਨਾਲ ਸੇਵਾ ਭਾਰਤੀ ਇੱਕ ਜੁੜੀ ਹੋਈ ਹੈ, ਇੱਕ NGO ਹੈਗੀ ਹੈ ਜਿਹਦਾ ਕੰਮ ਹੀ ਸੇਵਾ ਕਰਨਾ, ਉਹਦੇ ਜਿਹੜੇ ਵਰਕਰਸ ਨੇ ਉਹ ਬੜੇ ਦਿਲ ਨਾਲ, ਬੜੇ ਉਤਸ਼ਾਹ ਨਾਲ ਇੱਥੇ ਆਉਣਗੇ।
ਅੱਛਾ।
ਹੁਣੇ ਅਸੀਂ ਪੈਕ ਕਰ ਦੇਵਾਂਗੇ ਖਾਣਾ ਬਣਾ ਕਰਕੇ ਅਤੇ ਉਹ ਘਰੋਂ ਘਰੀ ਪਹੁੰਚਾ ਦੇਣਗੇ। ਅਸੀਂ ਆਪਣੇ ਇਸ ਮੀਲ ਨੂੰ ਨਾ ਜੀ ਪਿਓਰਲੀ ਹੋਮਮੇਡ ਮੀਲ ਇਸ ਕਰਕੇ ਕਹਿੰਦੇ ਹਾਂ ਕਿ ਘਰ ਦੀ ਲੇਡੀਜ਼ ਹੀ ਇਸ ਨੂੰ ਬਣਾਉਂਦੀਆਂ ਨੇ ਔਰ ਘਰ ਦੀ ਲੇਡੀਜ਼ ਹੀ ਜਿਹੜੀਆਂ ਚਪਾਤੀਆਂ ਬਣਾਉਂਦੀਆਂ ਨੇ। ਸਾਡੇ ਇੱਥੇ ਆਪਣੀ ਸੁਸਾਇਟੀ 'ਚ ਵੀ ਚਪਾਤੀ ਗਰੁੱਪ ਬਣਿਆ ਹੋਇਆ, ਸਾਰੀ ਲੇਡੀਜ਼ ਨੇ ਆਪਣਾ ਆਪਣਾ ਜਿੰਮਾ ਚੁੱਕਿਆ। ਕੋਈ 20 ਰੋਟੀਆਂ ਬਣਾ ਕੇ ਦੇ ਰਹੀ, ਕੋਈ 30 ਬਣਾ ਕੇ ਦੇ ਰਹੀ ਹੈ, ਕੋਈ 50 ਬਣਾ ਕੇ ਦੇ ਰਹੀ ਹੈ। ਉਹ ਇੱਕ ਟਾਈਮ ਅਸੀਂ ਰੱਖਿਆ ਅਤੇ ਇਕੱਠੀਆਂ ਹੋ ਜਾਂਦੀਆਂ ਨੇ, ਅਸੀਂ ਪੈਕ ਕਰ ਦਿੰਦੇ ਹਾਂ। ਸੇਵਾ ਭਾਰਤੀ ਵਾਲੇ ਅਤੇ ਸਾਡੇ ਮੁੰਡੇ ਘਰੋਂ ਘਰੀ ਪਹੁੰਚਾ ਦਿੰਦੇ।
ਅੱਛਾ, ਇਹ ਤੁਸੀਂ ਕੋਈ ਹੈਲਪਲਾਈਨ ਨੰਬਰ ਜਾਰੀ ਕੀਤਾ ਹੋਇਆ ਸੀਗਾ ਜੀ?
ਹਾਂ ਜੀ, ਅਸੀਂ ਆਪਣੇ ਹੈਲਪਲਾਈਨ ਲਾਈਨ ਜਿਹੜੇ ਆ 5 ਨੰਬਰ ਜਾਰੀ ਕੀਤੇ ਹੋਏ ਨੇ।
ਅੱਛਾ।
ਉਹ ਸਾਰੇ ਮੀਡੀਆ ਦੇ ਵਿੱਚ, ਸਾਰੇ ਨਿਊਜ਼ਪੇਪਰ ਚੈਨਲਸ ਹਰ ਜਗ੍ਹਾ ਦਿੱਤੇ ਹੋਏ ਨੇ, ਜਿਹਨੂੰ ਪੜ੍ਹ ਕੇ ਕਈ NGO, ਸਮਾਜ ਸੇਵੀ ਸੰਸਥਾਵਾਂ ਨੇ ਵੀ ਸਾਡੇ ਇਸ ਉਪਰਾਲੇ ਨੂੰ ਅੱਗੇ ਜਿਹੜਾ ਹੈਗਾ ਐਡਵਰਟਾਈਜ਼ ਕੀਤਾ ਹੈ, ਜਿਸ ਕਰਕੇ ਸਾਡੇ ਕੋਲ ਆਪਣੇ ਆਪ ਹੀ ਆਰਡਰ ਆ ਜਾਂਦੇ ਆ।
ਕੋਈ ਨੰਬਰ ਤੁਸੀਂ ਦੱਸਣਾ ਚਾਹੋਗੇ ਸਾਨੂੰ ਜੀ ਕੋਈ?
ਸਾਡਾ ਨੰਬਰ ਹੈਗਾ ਜੀ 9700001387, ਇਹ ਮੇਰਾ ਨੰਬਰ ਹੈਗਾ ਜੀ। 9316100474 ਇਹ ਮੇਰਾ WhatsApp number ਹੈ।
ਅੱਛਾ।
ਇਸ 'ਤੇ ਕਿਸੇ ਟਾਈਮ ਵੀ ਫੋਨ ਕਰਕੇ ਦੱਸਿਆ ਜਾ ਸਕਦਾ। ਜੇ ਸਵੇਰ ਦੇ ਖਾਣ ਦਾ ਆਰਡਰ ਦੇਣਾ ਹੋਵੇ ਤਾਂ 10 ਵਜੇ ਦੇਣਾ ਚਾਹੀਦਾ, ਜੇ ਸ਼ਾਮ ਦੇ ਖਾਣੇ ਦਾ ਆਰਡਰ 4 ਵਜੇ ਤੋਂ ਪਹਿਲੇ ਪਹਿਲੇ, ਤਾਂ ਕਿ ਸਾਰਿਆਂ ਨੂੰ ਤਾਜ਼ਾ ਅਤੇ ਸਵੱਛ ਭੋਜਨ ਜਿਹੜਾ ਮਿਲ ਸਕੇ।
ਇਹ ਸਿਰਫ ਤੁਸੀਂ ਕਰੋਨਾ ਪੋਜ਼ੀਟਿਵ ਜਿਹੜੇ ਹੈਗੇ ਉਹਨਾਂ ਨੂੰ ਪਹੁੰਚਾ ਰਹੇ ਕਿ ਜਾਂ ਹਰੇਕ ਨੂੰ?
ਦੇਖੋ ਜੀ, ਜਿਸ ਤਰ੍ਹਾਂ ਹੁਣ ਘਰ ਦੇ ਵਿੱਚ 2 ਜਾਂ 3 ਲੇਡੀਜ਼ ਹੈ ਜਾਂ 2 ਲੇਡੀਜ਼ ਹੈ, ਦੋਨੋਂ ਪੋਜ਼ੀਟਿਵ ਹੋ ਗਈਆਂ, ਘਰ 'ਚ ਖਾਣਾ ਬਣਾਉਣ ਵਾਲਾ ਕੋਈ ਨਹੀਂ ਰਿਹਾ ਅਤੇ ਉਹਨਾਂ ਨੇ ਰਿਕੁਐਸਟ ਕੀਤੀ ਵੀ ਸਾਡੇ ਨਾਲ ਜਿਹੜਾ ਹਸਬੈਂਡ ਹੈ ਜਾਂ ਬੱਚਾ ਹੈ ਉਹਨੂੰ ਵੀ ਭੇਜ ਦਿਓ, ਅਤੇ ਅਸੀਂ ਭੇਜ ਦਿੰਦੇ ਹਾਂ।
ਅੱਛਾ।
ਸਾਡੇ ਨਾਲ ਸਾਡੀ ਸੁਸਾਇਟੀ 'ਚ ਅਸੀਂ 5-6 ਬੰਦੇ ਜੁੜੇ ਹਾਂ। SB Sharma ji ਨੇ ਸਾਡੇ ਪ੍ਰਧਾਨ, ਅਤੇ ਆਪਣੇ ਪ੍ਰਨੀਤ ਵਿਜ ਜੀ ਹੈ, ਪ੍ਰਨੀਤ ਸਿੰਗਲਾ ਜੀ ਹੈ। ਅਸੀਂ ਸਾਰੇ ਲੋਕ, ਮੇਰੀ ਧਰਮ ਪਤਨੀ ਹੈ, ਇਹ ਖਾਣਾ ਸਬਜ਼ੀ ਆਪ ਬਣਾਉਂਦੀ ਹੈ, ਚਪਾਤੀਆਂ ਇਕੱਠੇ ਹੋ ਕੇ ਆ ਜਾਂਦੀਆਂ। ਅਸੀਂ ਲੋਕ ਸਾਰੇ ਮਿਲ ਕੇ ਉਹਨੂੰ ਪੈਕ ਕਰਕੇ, ਔਡਰ ਲੈ ਕੇ, ਉਹਨੂੰ ਲਿਫਾਫਿਆਂ 'ਤੇ ਲਗਾ ਕੇ ਅਤੇ ਭੇਜਿਆ ਜਾਂਦਾ।
ਅੱਛਾ।
ਪਲਾਸਟਿਕ ਵੀ ਅਸੀਂ ਜਿਹੜਾ ਯੂਜ਼ ਕਰ ਰਹੇ ਹਾਂ, ਉਹ ਵੀ ਜਿਹੜਾ ਬਾਇਓ ਪਲਾਸਟਿਕ ਹੈ, ਬਾਇਓ ਪ੍ਰੋਡਕਟ ਹੈ, ਜਿਹੜਾ ਵੀ ਖਾਣੇ ਦੇ ਵਿੱਚ ਬਿਲਕੁਲ ਵੀ ਹਾਰਮਫੁਲ ਨਹੀਂ ਹੈਗਾ।
ਯਾਨੀ ਕਿ ਤੁਹਾਡੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿਹੜਾ ਵੀ ਅਸੀਂ ਰਾਸ਼ਨ ਪਹੁੰਚਾਈਏ ਉਹ ਕਰੋਨਾ ਜਿਹੜੀ ਹੈਗੀ ਆ ਨਿਯਮਾਂ ਦੇ ਅਨੁਸਾਰ ਹੀ ਹੋਏਗੀ, ਉਹਦੇ ਉਲਟ ਨਾ ਹੋਵੇ।
ਬਿਲਕੁਲ ਕੋਵਿਡ ਦੇ ਨਿਯਮਾਂ ਦੇ ਅਨੁਸਾਰ ਪਹੁੰਚਾਉਂਦੇ ਹਾਂ ਜੀ। ਕੋਈ ਵੀ ਡਾਕਟਰ ਤੋਂ ਪੁੱਛ ਕੇ ਜੋ ਮੈਨਿਊ ਹੈਗਾ, ਉਹਨਾਂ ਨੂੰ ਕਾਰਬੋਹਾਈਡਰੇਟਸ ਘੱਟ ਦਿੰਦੇ ਹਾਂ ਖਾਣ ਨੂੰ, ਪ੍ਰੋਟੀਨਸ ਜ਼ਿਆਦਾ ਦਿੰਦੇ ਹਾਂ ਤਾਂ ਕਿ ਉਹ ਜਲਦੀ ਤੋਂ ਜਲਦੀ ਰਿਕਵਰ ਹੋਣ।
ਇਹ ਜਿੱਦਾਂ ਖਾਣੇ ਦੇ ਨਾਲ ਨਾਲ ਕੋਈ ਮਾਸਕ ਵਗੈਰਾ ਜਾਂ ਸੈਨੀਟਾਈਜ਼ ਵਗੈਰਾ ਦਾ ਵੀ ਜੁਗਾੜ ਕੀਤਾ?
ਅਸੀਂ ਮਾਸਕ ਨਾਲ ਰੱਖੇ ਹੋਏ ਨੇ ਜੀ, ਜਿਨ੍ਹਾਂ ਨੂੰ ਮਾਸਕਾਂ ਦੀ ਲੋੜ ਰਹਿੰਦੀ ਹੈ ਪੁੱਛ ਲਈਦਾ ਅਤੇ ਉਹਨਾਂ ਨੂੰ ਮਾਸਕ ਨਾਲ ਪਹੁੰਚਾ ਦਈਦੇ ਨੇ, ਸੈਨੀਟਾਈਜ਼ਰ ਵੀ ਦਈਦੇ ਨੇ ਜੀ।
ਅੱਛਾ ਜੀ।
ਹਾਂਜੀ।
ਇਹ ਜੀ ਇਹਨਾਂ ਦਾ ਜਿਹੜਾ ਕਾਫੀ ਅੱਛਾ ਉਪਰਾਲਾ ਹੈਗਾ, ਸ਼ਲਾਘਾਯੋਗ ਕੰਮ ਕੀਤਾ ਜਾ ਰਿਹਾ ਹੈਗਾ। ਆਪਾਂ ਵੀ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦੇ ਹਾਂ। ਇਹ ਜਿਹੜੇ ਹੈਲਪਲਾਈਨ ਨੰਬਰ ਇਹਨਾਂ ਨੇ ਜਾਰੀ ਕੀਤੇ, ਕੋਈ ਲੋੜਵੰਦ ਬੰਦਾ ਇਸ 'ਤੇ ਫੋਨ ਕਰਕੇ ਆਪਣੇ ਵਾਸਤੇ ਖਾਣਾ ਮੰਗਵਾ ਸਕਦਾ ਹੈ। ਕੈਮਰਾਮੈਨ ਦੇ ਨਾਲ ਸੁਖਵਿੰਦਰ ਸੈਣੀ।